ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਬਹੁਤ ਦਿਨ ਹੋ ਗਿਆ ਸਿਲਾਈ ਵਾਲੀ ਚੈਨਲ ਤੇ ਆਪਾਂ ਵੀਡੀਓ ਨਹੀਂ ਪਾ ਪਾ ਰਹੇ ਸੀਗੇ, ਕਿਉਂਕਿ ਆਪਣੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਕੰਮ ਚੱਲਦਾ ਪਿਆ ਸੀ, ਪੇਂਟ ਹੋ ਰਿਹਾ ਸੀਗਾ ਕਾਫੀ ਦਿਨਾਂ ਤੋਂ, ਮਹੀਨਾ ਡੇਢ ਮਹੀਨਾ ਹੀ ਹੋ ਗਿਆ ਸੀਗਾ, ਠੀਕ ਹੈ, ਤੇ ਬਿਜ਼ੀ ਬਹੁਤ ਸੀ, ਸਿਲਾਈ ਦਾ ਜਿਹੜਾ ਕੰਮ ਹੈਗਾ ਉਹ ਹੋ ਨਹੀਂ ਰਿਹਾ ਸੀ, ਇਸ ਲਈ ਵੀਡੀਓ ਜਿਹੜੀ ਹੈਗੀ ਆਪਣੀ ਉਹ ਆ ਨਹੀਂ ਰਹੀ ਸੀਗੀ, ਠੀਕ ਹੈ। ਹੁਣ ਆਪਾਂ ਸਿਲਾਈ ਦਾ ਕੰਮ ਵੀ ਜਿਹੜਾ ਹੈਗਾ ਉਹ ਰੈਗੂਲਰ ਕਰਾਂਗੇ ਔਰ ਵੀਡੀਓ ਵੀ ਜਿਹੜੀ ਹੈਗੀ ਉਹ ਆਪਣੀ ਆਉਂਦੀ ਰਹੂਗੀ ਇੱਕ ਦਿਨ ਛੱਡ ਕੇ। ਹੁਣ ਆਪਾਂ ਸਿਲਾਈ ਦੀ ਵੀਡੀਓ ਦੇ ਨਾਲ ਨਾਲ ਜਿਹੜੀ ਹੈਗੀ ਤੁਹਾਡੇ ਲਈ ਸੂਟਾਂ ਵਾਲੀ ਵੀਡੀਓ ਵੀ ਲੈ ਕੇ ਆਉਂਦੇ ਰਹਾਂਗੇ, ਠੀਕ ਹੈ ਜੀ। ਜਿਵੇਂ ਹੁਣ ਇੱਕ ਦਿਨ ਸਿਲਾਈ ਵਾਲੀ ਵੀਡੀਓ ਆ ਗਈ ਔਰ ਦੂਸਰੇ ਦਿਨ ਜਿਹੜੀ ਹੈਗੀ ਆਪਣੀ ਸੂਟਾਂ ਵਾਲੀ ਵੀਡੀਓ ਆ ਗਈ, ਆਪਾਂ ਇਸ ਤਰੀਕੇ ਨਾਲ ਵੀਡੀਓ ਪਾਇਆ ਕਰਾਂਗੇ। ਤੇ ਮਤਲਬ ਇਹ ਆ ਵੀ ਜਿਹੜੀਆਂ ਭੈਣਾਂ ਸਿਲਾਈ ਸਿੱਖਣਾ ਚਾਹੁੰਦੀਆਂ ਨੇ ਉਹਨਾਂ ਦਾ ਕੰਮ ਨਹੀਂ ਰੁਕੂਗਾ, ਠੀਕ ਹੈ। ਆਪਾਂ ਨਾਲ ਨਾਲ ਸਿਲਾਈ ਦੀ ਵੀਡੀਓ ਵੀ ਅਪਲੋਡ ਕਰਦੇ ਰਵਾਂਗੇ। ਜਿਵੇਂ ਕਿ ਹੁਣ ਗਰਮੀਆਂ ਦੇ ਵਿੱਚ ਨਵੇਂ-ਨਵੇਂ ਡਿਜ਼ਾਈਨ ਆਉਣਗੇ ਸੂਟਾਂ ਦੇ, ਉਹ ਸੂਟਾਂ ਦਾ ਜਿਹੜਾ ਸਾਰੀ ਜਿਹੜੀ ਵੀਡੀਓ ਹੈਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਹੁਣ ਜਿਸ ਤਰੀਕੇ ਨਾਲ ਆਪਣੇ ਕੋਲੇ ਸੂਟ ਜਿਹੜੇ ਹੈਗੇ ਨੇ ਰੈਡੀ ਹੋ ਜਾਂਦੇ ਨੇ, ਉਹਨਾਂ ਦੇ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦੇ ਨੇ, ਉਹ ਮੈਂ ਵੀਡੀਓ ਦੇ ਵਿੱਚ ਕਈ ਵਾਰੀ ਸਿਲਾਈ ਵਾਲੇ ਚੈਨਲ ਤੇ ਨਹੀਂ ਦਿਖਾ ਪਾਉਂਦੀ ਹੈਗੀ, ਹਨਾ। ਤੇ ਉਹਦੇ ਲਈ ਆਪਾਂ ਜਿੰਨੇ ਵੀ ਆਪਾਂ ਸੂਟ ਡਿਜ਼ਾਈਨਰ ਰੈਡੀ ਕਰਦੇ ਆ, ਉਹ ਮੈਂ ਬਲੌਗਿੰਗ ਵਾਲੇ ਚੈਨਲ ਤੇ ਦਿਖਾਉਂਦੀ ਰਹਿੰਦੀ ਹੁੰਦੀ ਆ। ਆਪਣਾ ਬਲੌਗਿੰਗ ਵਾਲਾ ਚੈਨਲ ਹੈਗਾ ਜੀ kulveer Dhanjal blog। ਜਿਹੜੀਆਂ ਭੈਣਾਂ ਨੇ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ kulveer Dhanjal blog channel ਨੂੰ ਵੀ ਸਬਸਕ੍ਰਾਈਬ ਕਰ ਲਓ। ਉਹਦੇ ਉੱਪਰ ਆਪਾਂ ਜਿਹੜੇ ਵੀ ਨਵੇਂ ਡਿਜ਼ਾਈਨ ਬਣਾਉਣੇ ਆ ਉਹ ਸ਼ੋਅ ਕਰਦੇ ਰਹਿੰਦੇ ਆ। ਜਿਵੇਂ ਹੁਣ ਸਿਲਾਈ ਵਾਲੀ ਵੀਡੀਓ ਤੇ ਆਪਾਂ ਸਿਰਫ ਸਿਲਾਈ ਵਾਲੀ ਵੀਡੀਓ ਹੀ ਪਾਉਂਦੇ ਆ, ਡਿਜ਼ਾਈਨ ਜਿਹੜੇ ਹੈਗੇ ਨੇ ਉਹ ਆਪਾਂ ਬਲੌਗਿੰਗ ਵਾਲੇ ਚੈਨਲ ਤੇ ਸ਼ੋਅ ਕਰਦੇ ਆ। ਇਸੇ ਲਈ ਤੁਸੀਂ ਭੈਣਾਂ ਜਿਹੜੀਆਂ ਸਾਰੀਆਂ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਹੈਗਾ ਬਲੌਗਿੰਗ ਵਾਲੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਬਲੌਗਿੰਗ ਵਾਲੇ ਚੈਨਲ ਤੇ ਵੀ ਆਪਾਂ ਇੱਕ ਵੀਡੀਓ ਜਿਹੜੀ ਹੈਗੀ ਉਹ ਅਪਲੋਡ ਕੀਤੀ ਹੋਈ ਆ ਸੂਟਾਂ ਵਾਲੀ, ਤਾਂ ਕਿ ਬਲੌਗਿੰਗ ਵਾਲੀਆਂ ਭੈਣਾਂ ਨੂੰ ਵੀ ਪਤਾ ਚੱਲ ਸਕੇ ਕਿ ਆਪਾਂ ਸੂਟਾਂ ਦਾ ਜਿਹੜਾ ਕੰਮ ਹੈਗਾ ਉਹ ਸਟਾਰਟ ਕਰ ਰਹੇ ਹਾਂਗੇ। ਜਿਹੜੀ ਆਪਣੀ ਮੇਨ ਵੀਡੀਓ ਹੋਇਆ ਕਰੂਗੀ ਸੂਟਾਂ ਵਾਲੀ, ਉਹ ਆਪਣੀ ਸਿਲਾਈ ਵਾਲੇ ਚੈਨਲ ਤੇ ਹੀ ਆਇਆ ਕਰੂਗੀ, ਮਤਲਬ ਕਿ Dhanjal boutique by kulveer ਵਾਲੇ ਚੈਨਲ ਤੇ, ਠੀਕ ਹੈ ਜੀ। ਤੇ ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹੋ ਸਕਦਾ ਜਦੋਂ ਤੱਕ ਇਹ ਵਾਲੀ ਵੀਡੀਓ ਆਊਗੀ ਉਦੋਂ ਤੱਕ ਸੂਟ ਜਿਹੜੇ ਹੈਗੇ ਨੇ ਉਹਦੇ ਵਿੱਚੋਂ ਸੇਲ ਵੀ ਹੋ ਚੁੱਕੇ ਹੋਣ। ਤੁਸੀਂ ਮੈਨੂੰ ਮੈਸੇਜ ਕਰਕੇ ਕਨਫਰਮ ਕਰ ਲੈਣਾ ਇੱਕ ਵਾਰੀ, ਠੀਕ ਹੈ ਜੀ। ਮੈਂ ਮੈਂਸ਼ਨ ਜਿਹੜਾ ਹੈਗਾ ਉਹ ਵੀਡੀਓ ਦੇ ਵਿੱਚ ਕਰ ਦੂੰਗੀ ਨੰਬਰ WhatsApp। ਕੋਈ ਗੱਲ ਨਹੀਂ ਬੈਠੇ, ਓਹੋ ਪੁੱਤ ਪੱਗ ਬੰਨ੍ਹ ਕੇ ਬੈਠਾ, ਉਧਰ ਬਹਿ ਜਾ ਪੁੱਤ, ਵੀਡੀਓ ਬਣਾ ਲਈ ਹਨਾ, ਇੱਧਰ ਵਾਲੀ ਸਾਈਡ ਤੇ ਬਹਿ ਜਾ। ਗੁੱਤ ਦੇਖੋ, ਭਾਣਜੀ ਹੈ ਮੇਰੀ, ਮੇਰੀ ਭੈਣ ਆਈ ਹੋਈ ਸੀ, ਇਸ ਲਈ ਵੀਡੀਓ ਜਿਹੜੀ ਹੈਗੀ ਉਹ ਮੈਂ ਅਪਲੋਡ ਨਹੀਂ ਕਰ ਪਾ ਰਹੀ ਸੀ। ਇੱਕ ਤਾਂ ਘਰ ਦਾ ਕੰਮ ਚੱਲ ਰਿਹਾ ਸੀ ਔਰ ਦੂਸਰਾ ਮੇਰੀ ਭੈਣ ਆਈ ਹੋਈ ਸੀਗੀ ਕੈਨੇਡਾ ਤੋਂ, ਠੀਕ ਹੈ ਜੀ। ਉਹਨਾਂ ਨੇ ਮਹੀਨਾ 2 ਮਹੀਨੇ ਹਜੇ ਰਹਿਣਾਗਾ, ਇਸ ਲਈ ਬਸ ਮੈਂ ਇਹ ਆ ਵੀ ਰੈਗੂਲਰ ਜਿਹੜੀ ਵੀਡੀਓ ਹੈਗੀ ਉਹ ਪਾ ਸਕਾਂ, ਹਨਾ। ਹੁਣ ਦੇਖੋ ਸਿਲਾਈ ਵਾਲੀ ਵੀਡੀਓ ਤੇ ਟਾਈਮ ਵੀ ਲੱਗ ਜਾਂਦਾ ਐਡੀਟਿੰਗ ਕਰਨ ਤੇ, ਇਸ ਲਈ ਮੈਂ ਜਿਹੜੀ ਹੈਗੀ ਕੰਟੀਨਿਊ ਨਹੀਂ ਕਰ ਪਾ ਰਹੀ ਸੀਗੀ, ਠੀਕ ਹੈ। ਚਲੋ ਆਪਾਂ ਸੂਟਾਂ ਦੀ ਵੀਡੀਓ ਜਿਹੜੀ ਹੈਗੀ ਸ਼ੁਰੂ ਕਰਦੇ ਆ। ਤੁਸੀਂ ਇੱਕ ਵਾਰ ਮੈਨੂੰ ਕਨਫਰਮ ਜ਼ਰੂਰ ਕਰ ਲੈਣਾ ਵੀ ਸੂਟ ਇਹ ਆਪਣੇ ਕੋਲੇ ਅਵੇਲੇਬਲ ਹੋਊਗਾ ਜਾਂ ਨਹੀਂ, ਠੀਕ ਹੈ ਜੀ। ਕਿਉਂਕਿ ਆਪਾਂ ਸਿਲਾਈ ਵਾਲੇ ਚੈਨਲ ਤੇ ਵੀ ਵੀਡੀਓ, ਦੂਸਰੇ ਚੈਨਲ ਤੇ ਵੀ ਆਪਾਂ ਵੀਡੀਓ ਅਪਲੋਡ ਕਰ ਚੁੱਕੇ ਆ ਨਾ, ਹੋ ਸਕਦਾ ਉਹਦੇ ਵਿੱਚੋਂ ਕਈ ਸੂਟ ਜਿਹੜੇ ਹੈਗੇ ਨੇ ਉਹ ਸੇਲ ਹੋ ਜਾਣ, ਠੀਕ ਹੈ ਜੀ। ਪਹਿਲਾ ਸੂਟ ਆਪਣਾ ਤੁਸੀਂ ਦੇਖ ਲਓ, ਇਹ ਸੂਟ ਹੈਗਾ ਜੀ ਕਾਟਨ ਦਾ ਸੂਟ ਹੈਗਾ ਇਹ, ਠੀਕ ਹੈ। ਕੱਪੜਾ ਜਿਹੜਾ ਹੈਗਾ ਬਹੁਤ ਹੀ ਵਧੀਆ, ਤੇ ਤੁਸੀਂ ਇਹਦਾ ਡਿਜ਼ਾਈਨ ਦੇਖ ਲਓ, ਡਿਜ਼ਾਈਨ ਉਸ ਤੋਂ ਵੀ ਵਧੀਆ, ਠੀਕ ਹੈ ਇਹਦਾ। ਤੇ ਵਾਈਨ ਕਲਰ ਦੇ ਵਿੱਚ ਇਹ ਸੂਟ ਆਊਗਾ, ਠੀਕ ਹੈ। ਤੁਸੀਂ ਇਹਦਾ ਪ੍ਰਿੰਟ ਦੇਖ ਲਓ, ਠੀਕ ਹੈ। ਡਿਜ਼ਾਈਨ ਜਿਹੜਾ ਹੈਗਾ ਬਹੁਤ ਹੀ ਸੋਹਣਾ ਬਣਿਆ ਹੋਇਆ ਇਹਦਾ, ਠੀਕ ਹੈ। ਤੇ ਨਾਲ ਹੀ ਜਿਹੜੇ ਹੈਗੇ ਨੇ ਦੋ ਕਲਰ ਨੇ ਇਹ ਸੂਟ ਦੇ ਵਿੱਚ, ਇੱਕ ਲਾਈਟ ਪਰਪਲ ਜਿਹਾ ਹੈਗਾ ਤੇ ਇੱਕ ਜਿਹੜਾ ਹੈਗਾ ਵਾਈਨ ਸ਼ੇਡ ਹੈਗਾ, ਠੀਕ ਹੈ ਜੀ। ਸੈਂਟਰ ਦੇ ਵਿੱਚ ਇਹਦੇ ਫੱਟਾ ਜਿਹਾ ਬਣਿਆ ਹੋਇਆ ਹੈਗਾ ਤੇ ਸਾਈਡਾਂ ਤੇ ਜਿਹੜੀ ਹੈਗੀ ਆ ਪੈਨਲ ਬਣੇ ਹੋਏ ਨੇ ਡਿਜ਼ਾਈਨਿੰਗ ਦੇ, ਠੀਕ ਹੈ। ਤੇ ਘੇਰੇ ਉੱਪਰ ਵੀ ਜਿਹੜਾ ਹੈਗਾ ਉਹ ਡਿਜ਼ਾਈਨ ਵਾਲਾ ਬਣਿਆ ਹੋਇਆ, ਤੇ ਬੈਕ ਵਾਲਾ ਜਿਹੜਾ ਘੇਰਾ ਹੈਗਾ ਉਹਦੇ ਤੇ ਵੀ ਸੇਮ ਜਿਹੜਾ ਹੈਗਾ ਉਹ ਡਿਜ਼ਾਈਨ ਬਣਿਆ ਹੋਇਆ। ਤੇ ਜਿਹੜੇ ਇਹਦਾ ਪਨਾ ਹੋਊਗਾ ਜੀ, ਉਹ ਮੈਂ ਦੂਸਰੇ ਚੈਨਲ ਤੇ ਸਾਰਾ ਮੈਂ ਨਾਪ ਕੇ ਦਿਖਾਇਆ, ਤੇ ਇਹਦਾ ਪਨਾ ਮੈਨੂੰ ਜਿਹੜਾ ਹੈਗਾ ਉਹ ਪਤਾ ਹੀ ਆ, ਮੈਂ ਇੰਚੀ ਟੇਪ ਨਾਲ ਨਾਪਿਆ ਹੋਇਆ। ਪਨਾ ਜਿਹੜਾ ਹੈਗਾ ਇਹਦਾ ਹੋਊਗਾ ਜੀ 43 ਇੰਚ, ਠੀਕ ਹੈ। 43 ਇੰਚ ਦੇ ਵਿੱਚ ਦੇਖੋ ਤੁਹਾਡਾ ਸੂਟ ਜਿਹੜਾ ਹੈਗਾ ਉਹ ਵਧੀਆ ਬਣ ਜੂਗਾ। ਤੇ ਜਿਹੜਾ ਇਹ ਵਾਲਾ ਘੇਰਾ ਹੋਊਗਾ ਜੀ, ਇਹ ਲਗਭਗ ਹੋਊਗਾ ਇਹ 24-25 ਇੰਚ ਦਾ ਜਿਹੜਾ ਹੈਗਾ ਇਹਦਾ ਘੇਰਾ ਆਰਾਮ ਨਾਲ ਹੋਊਗਾ, ਠੀਕ ਹੈ ਜੀ। ਤੇ ਲੈਂਥ ਜਿਹੜੀ ਹੈਗੀ ਹੈ ਜੀ ਇਹਦੀ 44 ਤੱਕ ਹੋਊਗੀ, ਹਨਾ। ਤੇ ਮਤਲਬ ਲਗਭਗ ਜਿਹੜੀ ਹੈਗੀ ਆ, ਇੱਕ ਮਿੰਟ ਮੈਂ ਇੰਚੀ ਟੇਪ ਲੈ ਲਾਂ, ਹਰਸ਼ ਨੂੰ ਨਾਪ ਕੇ ਦਿਖਾ ਦਿੰਦੀ ਆ। ਲੈਂਥ ਜਿਹੜੀ ਹੈਗੀ ਆ ਉਹ ਲਗਭਗ ਇਹਦੀ 46 ਇੰਚ ਹੋਊਗੀ, ਠੀਕ ਹੈ ਜੀ। 46 ਤੱਕ ਇਹਦੀ ਲੈਂਥ ਹੋਊਗੀ, ਠੀਕ ਹੈ। ਤੁਸੀਂ ਖੁੱਲਾ ਡੁੱਲਾ ਹੈਗਾ ਜਿਹੜਾ ਜਿੰਨਾ ਮਰਜ਼ੀ ਲੰਬਾ ਸੂਟ ਜਿਹੜਾ ਹੈਗਾ ਉਹ ਬਣਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਘੱਟ ਲੰਬਾਈ ਕਰਨੀ ਹੋਊਗੀ ਉਹ ਇੱਥੋਂ ਆਪਣੀ ਜਿਹੜੀ ਹੈਗੀ ਏਦਾਂ ਉੱਪਰ ਚੱਕ ਕੇ ਇਹਦੀ ਜਿਹੜੀ ਹੈਗੀ ਲੈਂਥ ਛੋਟੀ ਹੋ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਲੈਂਥ ਛੋਟੀ ਕਰਨ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਕੱਪੜਾ ਜਿਹੜਾ ਹੈਗਾ ਉਹ ਬਹੁਤ ਹੀ ਵਧੀਆ, ਤੇ ਮੈਂ ਤੁਹਾਨੂੰ ਨੇੜੇ ਜਿਹੜਾ ਹੈਗਾ ਫੋਨ ਕਰਕੇ ਦਿਖਾ ਦਿੰਦੀ ਹਾਂ। ਕੱਪੜਾ ਜਿਹੜਾ ਹੈਗਾ ਉਹ ਕਾਟਨ ਦਾ, ਬਹੁਤ ਹੀ ਮੁਲਾਇਮ ਕੱਪੜਾ, ਤੇ ਬਿਲਕੁਲ ਵੀ ਹਾਰਸ਼ ਨਹੀਂ ਕਰੂਗਾ ਗਰਮੀਆਂ ਦੇ ਵਿੱਚ। ਇਦਾਂ ਦੇ ਹੀ ਸੂਟ ਚੱਲਣੇ ਨੇ ਦੇਖੋ ਗਰਮੀਆਂ ਦੇ ਵਿੱਚ, ਠੀਕ ਹੈ। ਡਿਜ਼ਾਈਨ ਜਿਹੜਾ ਹੈਗਾ ਉਸ ਤੋਂ ਵੀ ਵਧੀਆ ਜੀ, ਠੀਕ ਹੈ। ਤੇ ਇਹਦੇ ਨਾਲ ਵਾਈਨ ਕਲਰ ਦੀ ਹੀ ਸਲਵਾਰ ਹੋਊਗੀ, ਠੀਕ ਹੈ। ਸਲਵਾਰ ਦਾ ਜਿਹੜਾ ਕੱਪੜਾ ਹੈਗਾ ਉਹ ਹੋਊਗਾ 2.5 ਮੀਟਰ, ਠੀਕ ਹੈ ਜੀ। 2.5 ਮੀਟਰ ਤੋਂ 2-3 ਇੰਚ ਜ਼ਿਆਦਾ ਹੀ ਹੋਊਗਾ, ਘੱਟ ਨਹੀਂ ਹੋਊਗਾ, ਠੀਕ ਹੈ। ਤੇ ਸਲਵਾਰ ਦਾ ਜਿਹੜਾ ਕੱਪੜਾ ਹੈਗਾ ਉਹ ਵੀ ਬਹੁਤ ਫਾਈਨ ਹੈਗਾ, ਠੀਕ ਹੈ। ਲਾਈਨਿੰਗ ਲਗਾਉਣ ਦੀ ਜਿਹੜੀ ਹੈਗੀ ਇਹਨੂੰ ਜ਼ਰੂਰਤ ਨਹੀਂ ਹੈਗੀ ਬਿਲਕੁਲ ਵੀ, ਠੀਕ ਹੈ। ਤੇ ਇਹ ਜਿਹੜਾ ਹੈਗਾ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਹੋਊਗਾ, ਠੀਕ ਹੈ ਜੀ। ਵਾਈਨ ਕਲਰ ਦਾ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਹੋਊਗਾ, ਠੀਕ ਹੈ ਜੀ। ਦੁਪੱਟਾ ਜਿਹੜਾ ਹੈਗਾ ਉਹ ਵੀ ਵਧੀਆ ਹੋਊਗਾ, ਠੀਕ ਹੈ। ਇਹ ਸੂਟ ਹੋਊਗਾ ਜੀ ਵਿਦ ਦੁਪੱਟਾ, ਤੇ ਇਹਦਾ ਪ੍ਰਾਈਸ ਰਹੂਗਾ 550, ਠੀਕ ਹੈ, 550 ਰੁਪਇਆ, ਠੀਕ ਹੈ। ਕੱਪੜਾ ਜਿਹੜਾ ਹੈਗਾ ਉਹਦੇ ਵਿੱਚ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਊਗੀ, ਲੈਂਥ ਵੀ ਜਿਹੜੀ ਹੈਗੀ ਉਹ ਫੁੱਲ ਹੋਊਗੀ, ਤੇ ਪ੍ਰਾਈਸ ਹੈਗਾ ਜੀ 550, ਠੀਕ ਹੈ। ਤੁਸੀਂ WhatsApp ਦਾ ਨੰਬਰ ਜਿਹੜਾ ਸ਼ੋਅ ਹੋ ਰਿਹਾ ਹੈਗਾ ਤੁਹਾਡੀ ਸਕਰੀਨ ਤੇ, ਤੁਸੀਂ ਉਹਨੂੰ ਮੈਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ। ਤੇ ਇੱਕ ਇਹ ਸੂਟ ਹੈ ਜੀ, ਠੀਕ ਹੈ। ਤੇ ਇਹਦੇ ਵੀ ਤੁਸੀਂ ਦੇਖ ਸਕਦੇ ਹੋ ਘੇਰੇ ਉੱਪਰ ਇਹਦੇ ਫਲਾਵਰ ਬਣਿਆ ਹੋਇਆ ਤੇ ਏਦਾਂ ਜਿਗ ਜੈਗ ਬਣੇ ਹੋਏ ਨੇ, ਠੀਕ ਹੈ। ਤੇ ਇਹਦੀ ਵੀ ਲੈਂਥ ਹੋਊਗੀ ਜੀ 46 ਐਂਡ ਹਾਫ, ਠੀਕ ਹੈ। 46.5 ਇੰਚ ਜਿਹੜੀ ਹੈਗੀ ਇਹਦੀ ਲੈਂਥ ਹੋਊਗੀ ਤੇ ਤੁਸੀਂ ਡਿਜ਼ਾਈਨਿੰਗ ਜਿਹੜੀ ਹੈਗੀ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਇਹਦਾ ਵੀ ਜਿਹੜਾ ਪਨਾ ਹੈਗਾ ਉਹ ਵੀ 42 43 ਇੰਚ ਤੱਕ ਹੋਊਗਾ, ਠੀਕ ਹੈ। ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ, ਬਾਹਾਂ ਵੀ ਆਸਾਨੀ ਨਾਲ ਨਿਕਲ ਆਉਣਗੀਆਂ ਔਰ ਜਿਹੜਾ ਘੇਰਾ ਹੈਗਾ ਉਹ ਵੀ ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਦੀ ਹਾਂ ਇਹਦਾ, ਠੀਕ ਹੈ। ਤੇ ਦੇਖੋ ਮਤਲਬ 29 ਇੰਚ ਜਿਹੜਾ ਹੈਗਾ ਇਹਦਾ ਘੇਰਾ ਹੈਗਾ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਹੋਊਗੀ, ਠੀਕ ਹੈ। ਤੇ ਆਰਾਮ ਨਾਲ ਤੁਹਾਡਾ ਸੂਟ ਜਿਹੜਾ ਹੈਗਾ ਉਹ ਖੁੱਲਾ ਡੁੱਲਾ ਬਣ ਜੂਗਾ। ਤੇ ਇਹ ਵੀ ਜਿਹੜਾ ਹੈਗਾ ਕਾਟਨ ਦਾ ਸੂਟ ਹੈ ਜੀ ਤੇ ਕੱਪੜਾ ਜਿਹੜਾ ਹੈਗਾ ਬਹੁਤ ਹੀ ਫਾਈਨ ਆ, ਗਰਮੀਆਂ ਦੇ ਵਿੱਚ ਪਾਉਣ ਵਾਲਾ, ਠੀਕ ਹੈ ਕੱਪੜਾ। ਤੇ ਇਹਦੇ ਨਾਲ ਵੀ ਹੈਗੀ ਹੈ ਜਿਹੜੀ ਸਲਵਾਰ ਵਾਈਨ ਕਲਰ ਦੀ ਹੀ ਲੱਗੀ ਹੋਈ ਆ, ਸਿਰਫ ਡਿਜ਼ਾਈਨਿੰਗ ਦਾ ਫਰਕ ਹੈ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਸੀਗਾ ਜੀ 550 ਦਾ ਤੇ ਇਹ ਹੈਗਾ ਜੀ ਵਿਦਆਊਟ ਦੁਪੱਟਾ ਸੂਟ, ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਇਹ ਪਊਗਾ ਜੀ ਸਿਰਫ ਤੁਹਾਨੂੰ 500 ਰੁਪਏ ਦਾ, ਠੀਕ ਹੈ। ਇਹ ਸਿਰਫ 500 ਦਾ ਪਊਗਾ, ਠੀਕ ਹੈ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਆਰਡਰ ਕਰ ਸਕਦੇ ਹੋ, ਠੀਕ ਹੈ। ਇਹਦੇ ਬੈਕ ਵਾਲੇ ਘੇਰੇ ਦੇ ਉੱਪਰ ਵੀ ਡਿਜ਼ਾਈਨਿੰਗ ਹੋਈ ਹੋਈ ਆ ਸੇਮ ਹੀ ਜਿਵੇਂ ਆਪਣੇ ਫਰੰਟ ਵਾਲੇ ਪੱਲੇ ਤੇ ਹੋਈ ਹੋਈ ਆ, ਠੀਕ ਹੈ। ਆ ਇਹਦਾ ਫਰੰਟ ਆ ਗਿਆ ਤੇ ਆ ਇਹਦਾ ਬੈਕ ਆ ਗਿਆ, ਠੀਕ ਹੈ ਜੀ। ਬੈਕ ਵਾਲੇ ਪੱਲੇ ਤੇ ਵੀ ਆਪਣੀ ਡਿਜ਼ਾਈਨਿੰਗ ਜਿਹੜੀ ਹੈਗੀ ਉਹ ਸੇਮ ਹੋਈ ਹੋਈ ਹੈ, ਠੀਕ ਹੈ। ਤੇ ਇੱਕ ਇਹ ਸੂਟ ਹੈ ਜੀ, ਇਹ ਹੈਗਾ ਪ੍ਰਿੰਟਡ ਸੂਟ, ਠੀਕ ਹੈ। ਫਲਾਵਰ ਪ੍ਰਿੰਟਿੰਗ ਆ ਇਹਦੇ ਵਿੱਚ ਤੇ ਇਹ ਹੈਗਾ ਜੀ ਕਾਫੀ ਜਿਹਾ ਸ਼ੇਡ ਆ, ਠੀਕ ਹੈ। ਇਹ ਵਾਈਨ ਸ਼ੇਡ ਸੀਗਾ, ਇਹਦੇ ਨਾਲ ਸਲਵਾਰ ਆ, ਇਹ ਹੈਗਾ ਜੀ ਕਾਫੀ ਸ਼ੇਡ, ਠੀਕ ਹੈ। ਤੇ ਇਹ ਵੀ ਜਿਹੜੀ ਹੈਗੀ ਆ 2.5 ਮੀਟਰ ਦੀ ਸ਼ਰਟ ਹੋਊਗੀ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਆ, ਠੀਕ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਤੇ ਗਰਮੀਆਂ ਦੇ ਵਿੱਚ ਜਿਹੜੇ ਹੈਗੇ ਨੇ ਹੁਣ ਇਦਾਂ ਦੇ ਹੀ ਪ੍ਰਿੰਟ ਚੱਲਣਗੇ। ਤੁਸੀਂ ਕੋਈ ਵੀ ਲੇਸ ਦਾ ਵਰਕ ਨਾਲ ਦੇ ਕੇ ਪੈਨਲ ਪਾ ਸਕਦੇ ਹੋ, ਡਿਜ਼ਾਈਨਿੰਗ ਕਰ ਸਕਦੇ ਹੋ, ਬਾਹਾਂ ਤੇ ਵੀ ਕਰ ਸਕਦੇ ਹੋ ਔਰ ਜਿਹੜਾ ਹੈਗਾ ਸ਼ਰਟ ਤੇ ਵੀ ਕਰ ਸਕਦੇ ਹੋ। ਥੋੜੀ ਜਿਹੀ ਲੈਸ ਦਾ ਵਰਕ ਦੇ ਕੇ ਇਹ ਬਹੁਤ ਹੀ ਸੋਹਣਾ ਸੂਟ ਬਣ ਜਾਊਗਾ, ਠੀਕ ਹੈ ਜੀ। ਇਹ ਵੀ ਸੂਟ ਜਿਹੜਾ ਹੈਗਾ ਇਹ ਵਿਦ ਦੁਪੱਟਾ ਹੋਊਗਾ 550 ਰੁਪਏ ਦਾ, ਠੀਕ ਹੈ ਜੀ। ਤੇ ਇਹਦੇ ਨਾਲ ਇਹ ਕਾਫੀ ਕਲਰ ਦੀ ਸਲਵਾਰ ਹੋਊਗੀ ਤੇ ਇਹ ਇਹਦਾ ਦੁਪੱਟਾ ਹੋਊਗਾ ਜੀ ਹਾਫ ਪਿਓਰ ਦਾ, ਠੀਕ ਹੈ। ਦੁਪੱਟੇ ਦਾ ਜਿਹੜਾ ਸਾਈਜ਼ ਹੈਗਾ ਉਹ ਵੀ ਵਧੀਆ ਹੋਊਗਾ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ, ਠੀਕ ਹੈ ਜੀ। ਤੇ ਜੇ ਤੁਸੀਂ ਇਹ ਵਾਲਾ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ WhatsApp ਦਾ ਨੰਬਰ ਜਿਹੜਾ ਸ਼ੋ ਹੋ ਰਿਹਾ ਉਹ ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਠੀਕ ਆ। ਤੇ ਇਹਦੀ ਵੀ ਲੈਂਥ ਜਿਹੜੀ ਹੈਗੀ ਆ ਉਹ 46 45 ਤੱਕ ਆਰਾਮ ਨਾਲ ਬਣ ਜੂਗੀ, ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਇਹ ਸੂਟ ਹੈ ਜੀ ਮਸਟਰਡ ਯੈਲੋ ਕਲਰ ਦੇ ਵਿੱਚ, ਠੀਕ ਹੈ।
ਤੇ ਇਹ ਸੂਟ ਜਿਹੜਾ ਹੈਗਾ ਬਹੁਤ ਹੀ ਪਿਆਰਾ ਸੂਟ ਹੈ, ਇਹਦਾ ਵੀ ਨੈਕ ਬਣਿਆ ਹੋਇਆ ਹੈਗਾ। ਤੁਸੀਂ ਕਢਾਈ ਚੈੱਕ ਕਰ ਸਕਦੇ ਹੋ ਨੇੜੇ ਤੋਂ, ਵਰਕ ਜਿਹੜਾ ਹੈਗਾ ਪੂਰਾ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ, ਠੀਕ ਹੈ ਜੀ। ਤੁਸੀਂ ਵਰਕ ਦੇਖੋ ਕਿੰਨਾ ਬਰੀਕੀ ਨਾਲ ਹੋਇਆ ਹੋਇਆ, ਦਬਕੇ ਦਾ ਵਰਕ ਹੋਇਆ ਹੋਇਆ ਔਰ ਜਿਹੜੇ ਹੈਗੇ ਨਾ ਕੱਟ ਦਾਣੇ ਦਾ ਵਰਕ ਹੋਇਆ ਹੋਇਆ ਹੈਗਾ, ਠੀਕ ਹੈ। ਤੇ ਨਾਲ ਜਿਹੜੇ ਹੈਗੇ ਨੇ ਮੋਤੀ ਅਟੈਚ ਕੀਤੇ ਹੋਏ ਨੇ ਕੱਟ ਦਾਣੇ ਦੇ ਨਾਲ, ਠੀਕ ਹੈ ਜੀ। ਤੇ ਜੇ ਦੇਖੋ ਵੀ ਨੈਕ ਜਿਹੜਾ ਹੈਗਾ ਉਹ ਤਾਂ ਟ੍ਰੈਂਡਿੰਗ ਦੇ ਵਿੱਚ ਚੱਲਦਾ ਹੀ ਰਹਿੰਦਾ ਹੁੰਦਾ ਤੇ ਬਹੁਤ ਸੋਹਣਾ ਸੂਟ ਜਿਹੜਾ ਹੈਗਾ ਉਹ ਬਣ ਕੇ ਰੈਡੀ ਹੋ ਜਾਊਗਾ। ਤੇ ਹੁਣ ਇਹਦਾ ਜਿਵੇਂ ਕਢਾਈ ਨੈਕ ਤੇ ਵੀ ਕੀਤੀ ਹੋਈ ਹੈ ਔਰ ਜਿਹੜੀ ਹੈਗੀ ਹੈ ਬਾਰਡਰ ਤੇ ਵੀ ਕਢਾਈ ਕੀਤੀ ਹੋਈ ਹੈ, ਠੀਕ ਹੈ। ਤੁਸੀਂ ਦੇਖ ਲਓ ਕਢਾਈ ਵੀ, ਠੀਕ ਹੈ ਜੀ। ਤੇ ਲੈਂਥ ਜਿਹੜੀ ਹੈਗੀ ਹੈ ਇਹਦੀ 47 ਤੱਕ ਹੋਊਗੀ, ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਠੀਕ ਹੈ। ਇੱਥੋਂ ਲੈਂਥ ਇਹ ਏਦਾਂ ਆਰਾਮ ਨਾਲ ਜਿਹੜੀ ਹੈਗੀ ਉਹ ਘੱਟ ਵੱਧ ਕਰ ਸਕਦੇ ਹੋ। 47 ਇੰਚ ਜਿਹੜੀ ਹੈਗੀ ਇਹਦੀ ਲੈਂਥ ਰੈਡੀ ਰਹਿ ਜੂਗੀ ਤੁਹਾਡੀ। ਤੇ ਇਹਦਾ ਜਿਹੜਾ ਹੈਗਾ ਪਨਾ ਜਿਹੜਾ ਹੈਗਾ ਉਹ 43 ਤੱਕ ਹੋਊਗਾ, 43 ਇੰਚ ਜਿਹੜਾ ਹੈਗਾ ਇਹਦਾ ਪਨਾ ਹੋਊਗਾ, ਠੀਕ ਹੈ ਜੀ। ਤੇ ਨਾਲ ਇਹਦੇ ਬੂਟੀਆਂ ਬਣੀਆਂ ਹੋਈਆਂ ਨੇ, ਦੇਖੋ ਸੂਟ ਦੇ ਵਿੱਚ ਪੂਰਾ ਹੈਵੀ ਵਰਕ ਹੋਇਆ ਹੋਇਆ ਸੂਟ ਤੇ, ਠੀਕ ਹੈ। ਤੇ ਇਹ ਇਹਦੀ ਹੈਗੀ ਹੈ ਜੀ ਬਾਟਮ, ਸਲਵਾਰ ਦੇ ਉੱਪਰ ਵੀ ਜਿਹੜਾ ਹੈਗਾ ਪੌਂਚਿਆਂ ਦੇ ਉੱਪਰ ਵਰਕ ਹੋਇਆ ਹੋਇਆ। ਤੇ ਸਲਵਾਰ ਦਾ ਜਿਹੜਾ ਕੱਪੜਾ ਹੈਗਾ ਜੀ ਉਹ ਹੋਊਗਾ 2.75 ਮੀਟਰ, ਠੀਕ ਹੈ, 275, ਠੀਕ ਹੈ ਜੀ। ਤੇ ਤੁਹਾਡੀ ਖੁੱਲੀ ਡੁੱਲੀ ਹੈਗੀ ਜਿਹੜੀ ਸਲਵਾਰ ਬਣ ਜੂਗੀ। ਸਲਵਾਰ ਦੇ ਪੌਂਚੇ ਤੇ ਵਰਕ ਜਿਹੜਾ ਹੈਗਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਇਹ ਆ ਦੇਖੋ, ਤੁਸੀਂ ਇਹਦੀ ਪੈਂਟ ਪਲਾਜ਼ੋ ਵੀ ਬਣਾ ਸਕਦੇ ਹੋ, ਉਹ ਤੁਹਾਡਾ ਟੇਲਰ ਜਿਹੜਾ ਹੈਗਾ ਉਹ ਆਪਣੇ ਆਪ ਹੀ ਸੈੱਟ ਕਰ ਦੂਗਾ ਕਿ ਕਿਵੇਂ ਆਪਾਂ ਕਢਾਈ ਨੂੰ ਜਿਹੜਾ ਹੈਗਾ ਉਹ ਪੈਂਟ ਪਲਾਜ਼ੋ ਦੇ ਪੌਂਚਿਆਂ ਤੇ ਲੈ ਕੇ ਆਉਣਾ, ਠੀਕ ਆ। ਤੇ ਸਲਵਾਰ ਤਾਂ ਦੇਖੋ ਇਹਦੀ ਆਰਾਮ ਨਾਲ ਬਣ ਹੀ ਜਾਊਗੀ ਕਢਾਈ ਵਾਲੀ। ਤੁਸੀਂ ਕਢਾਈ ਜਿਹੜੀ ਹੈਗੀ ਆ ਉਹ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੈ। ਕੱਪੜਾ ਹੋਊਗਾ ਜੀ 2.75 ਮੀਟਰ ਸਲਵਾਰ ਦਾ, ਠੀਕ ਹੈ। 2.5 ਮੀਟਰ ਤੋਂ ਜ਼ਿਆਦਾ ਮੈਂ ਨਾਪ ਕੇ ਦੇਖਿਆ ਹੋਇਆ ਹੈ ਕੱਪੜਾ, ਠੀਕ ਹੈ। ਤੇ ਇਹ ਇਹਦਾ ਦੁਪੱਟਾ ਹੋਊਗਾ ਜੀ ਮਸਲੀਨ ਕਾਟਨ ਦੇ ਵਿੱਚ, ਠੀਕ ਆ। ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ ਵੀ, ਠੀਕ ਹੈ। ਇਦਾਂ ਦੇਖੋ ਚੈੱਕ ਬਣੇ ਹੋਏ ਨੇਗੇ ਗੋਟਾ ਪੱਤੀ ਦੇ ਨਾਲ। ਦੁਪੱਟਾ ਜਿਹੜਾ ਹੈਗਾ ਪੂਰਾ ਖੁੱਲਾ ਡੁੱਲਾ ਹੋਊਗਾ, ਠੀਕ ਹੈ। ਤੇ ਪਨਾ ਜਿਹੜਾ ਹੈਗਾ ਦੁਪੱਟੇ ਦਾ ਬਹੁਤ ਹੀ ਚੌੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਛੋਟੇ ਛੋਟੇ ਜਿਹੇ ਦੁਪੱਟੇ ਨਹੀਂ ਹੈਗੇ, ਜਿਹੜੇ ਭੈਣਾਂ ਸਿਰ ਤੇ ਲੈਂਦੀਆਂ ਨੇ ਚੁੰਨੀ ਉਹਨਾਂ ਲਈ ਬਹੁਤ ਹੀ ਵਧੀਆ, ਠੀਕ ਆ। ਮਸਲੀਨ ਕਾਟਨ ਦਾ ਦੁਪੱਟਾ, ਬਿਲਕੁਲ ਸੌਫਟ ਦੁਪੱਟਾ, ਦੇਖੋ ਬਿਲਕੁਲ ਵੀ ਏਦਾਂ ਅਕੜਾ ਨਹੀਂ ਹੈਗਾ ਦੁਪੱਟੇ ਦੇ ਵਿੱਚ, ਤੁਸੀਂ ਆਸਾਨੀ ਨਾਲ ਜਿਹੜਾ ਹੈਗਾ ਉਹ ਵੇਅਰ ਕਰ ਸਕਦੇ ਹੋ, ਠੀਕ ਹੈ। ਇਹ ਦੇਖੋ, ਆ ਦੇਖੋ ਕੋਈ ਅਕੜਾ ਨਹੀਂ ਹੈਗਾ ਕੱਪੜੇ ਦੇ ਵਿੱਚ, ਬਿਲਕੁਲ ਮੁਲਾਇਮ ਹੈਗਾ ਦੁਪੱਟਾ, ਠੀਕ ਹੈ। ਤੇ ਇਹ ਸੂਟ ਹੈਗਾ ਜੀ 1050 ਦਾ। ਜੇ ਤੁਸੀਂ ਇਹ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ WhatsApp ਤੇ ਤੁਸੀਂ ਮੈਸੇਜ ਕਰ ਦਿਓ, ਠੀਕ ਹੈ। ਤੇ ਇੱਕ ਇਹ ਸੂਟ ਨੇ ਜੀ, ਇਹ ਵੀ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ।
ਠੀਕ ਹੈ ਜੀ, ਇਹ ਹੈਗਾ ਜੀ ਪਰਪਲ ਕਲਰ ਹੈ ਇਹਦੇ ਵਿੱਚ ਤੇ ਔਰ ਲਾਈਟ ਪਰਪਲ ਕਲਰ, ਦੋ ਕਲਰ ਦਾ ਕੰਬੀਨੇਸ਼ਨ ਹੈਗਾ। ਜਿਵੇਂ ਅੱਜ ਕੱਲ ਟਾਈ ਐਂਡ ਡਾਈ ਦੇ ਚੱਲ ਰਹੇ ਨੇ ਨਾ ਸੂਟ, ਉਸ ਹਿਸਾਬ ਦਾ ਇਹ ਸੂਟ ਆ। ਠੀਕ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਜਿਹੜਾ ਹੈਗਾ ਉਹ ਬਣਿਆ ਹੋਇਆ ਹੈਗਾ। ਠੀਕ ਹੈ, ਘੇਰੇ ਦੀ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ। ਠੀਕ ਹੈ, ਤੇ ਇੱਥੇ ਜਿਹੜਾ ਹੈਗਾ ਹੈਂਡ ਵਰਕ ਦਾ ਇੱਕ ਫਲਾਵਰ ਦਿੱਤਾ ਹੋਇਆ ਘੇਰੇ ਦੇ ਕੋਲ। ਠੀਕ ਹੈ ਜੀ, ਤੇ ਬੈਕ ਜਿਹੜੀ ਹੈਗੀ ਉਹ ਇਸ ਤਰੀਕੇ ਨਾਲ ਹੋਊਗੀ। ਇਹਦਾ ਵੀ ਜਿਹੜਾ ਪਨਾ ਹੈਗਾ ਉਹ ਵੀ ਵੱਡਾ ਹੋਊਗਾ ਤੇ ਲੰਬਾਈ ਜਿਹੜੀ ਹੈਗੀ ਉਹ 42 ਤੱਕ ਜਿਹੜੀ ਹੈਗੀ ਤੁਹਾਡੀ ਆਰਾਮ ਨਾਲ ਬਣ ਜੂਗੀ, 42 ਇੰਚ ਲੰਬਾਈ। ਠੀਕ ਹੈ ਜੀ, ਤੇ ਸਲਵਾਰ ਜਿਹੜੀ ਹੈਗੀ ਇਹਦੇ ਨਾਲ ਪਲੇਨ ਹੀ ਆ, ਉਹ ਵੀ ਪਿਓਰ ਕਾਟਨ ਦੀ ਲੱਗੀ ਹੋਈ ਆ ਸਲਵਾਰ ਵੀ। ਤੇ ਇਹ ਇਹਦਾ ਜਿਹੜਾ ਹੈਗਾ ਜੀ ਇਹ ਦੁਪੱਟਾ ਹੋਊਗਾ। ਠੀਕ ਹੈ, ਦੁਪੱਟੇ ਦਾ ਤੁਸੀਂ ਪ੍ਰਿੰਟ ਦੇਖ ਲਓ, ਬਹੁਤ ਹੀ ਸੋਹਣਾ ਬਣਿਆ ਹੋਇਆ ਦੁਪੱਟੇ ਦਾ ਪ੍ਰਿੰਟ, ਖੁੱਲਾ ਡੁੱਲਾ ਜਿਹੜਾ ਹੈਗਾ ਇਹਦਾ ਦੁਪੱਟਾ ਹੋਊਗਾ, ਫੁੱਲ ਘੇਰਾ ਹੋਊਗਾ ਦੁਪੱਟੇ ਦਾ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਕਿੰਨੇ ਸੋਹਣੇ ਜਿਹੜੇ ਹੈਗੇ ਨੇ ਫਲਾਵਰ ਬਣੇ ਹੋਏ ਨੇ। ਠੀਕ ਹੈ ਜੀ, ਪਨਾ ਜਿਹੜਾ ਹੈਗਾ ਉਹ ਫੁੱਲ ਹੋਊਗਾ, ਮਤਲਬ ਜਿਹੜਾ ਅਰਜ ਹੈਗਾ ਪਨੇ ਇਹਦਾ ਦੁਪੱਟੇ ਦਾ ਕਾਫੀ ਵੱਡਾ ਹੈਗਾ, 1 ਮੀਟਰ ਤੋਂ ਜਿਹੜਾ ਹੈਗਾ ਉਹ ਜ਼ਿਆਦਾ ਹੀ ਹੈ। ਠੀਕ ਹੈ ਜੀ, ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇੱਕ ਇਹਦੇ ਵਿੱਚ ਕਲਰ ਹੈਗਾ ਜੀ ਇਹ ਪੀਚ ਵਾਲਾ ਕਲਰ। ਠੀਕ ਹੈ, ਮਤਲਬ ਔਰੇਂਜ ਪੀਚ ਗਾਜਰੀ ਜਿਹਾ ਸ਼ੇਡ ਹੈ ਇਹ, ਜੋ ਤੁਹਾਨੂੰ ਫੋਨ ਦੇ ਵਿੱਚ ਦਿਖ ਰਿਹਾ ਸੇਮ ਐਜ਼ it ਇਦਾਂ ਦਾ ਹੀ ਕਲਰ ਹੋਊਗਾ। ਠੀਕ ਹੈ, ਡਿਜ਼ਾਈਨਿੰਗ ਜਿਹੜੀ ਹੈਗੀ ਤੁਸੀਂ ਦੇਖ ਹੀ ਚੁੱਕੇ ਹੋ, ਪਰਪਲ ਵਾਂਗੂ ਸੇਮ ਹੀ ਹੋਊ। ਤੇ ਇੱਕ ਇਹਦੇ ਵਿੱਚ ਹੈਗਾ ਜੀ ਫਰੋਜ਼ੀ ਕਲਰ। ਠੀਕ ਹੈ, ਤੇ ਇੱਕ ਇਹਦੇ ਵਿੱਚ ਹੋਊਗਾ ਜੀ ਯੈਲੋ ਕਲਰ। ਠੀਕ ਹੈ, ਮਸਟਰਡ ਯੈਲੋ ਕਲਰ। ਠੀਕ ਹੈ, ਡਿਜ਼ਾਈਨਿੰਗ ਜਿਹੜੀ ਹੈਗੀ ਤੁਸੀਂ ਦੇਖ ਹੀ ਚੁੱਕੇ ਹੋਵੋਗੇ। ਤੇ ਇੱਕ ਜਿਹੜਾ ਆਪਣਾ ਆਹ ਯੈਲੋ ਵਾਲਾ ਸੀ ਨਾ 1050 ਵਾਲਾ ਸੂਟ, ਇਹਦੇ ਵਿੱਚ ਇੱਕ ਆਪਣਾ ਪਰਪਲ ਸ਼ੇਡ ਹੈ। ਠੀਕ ਹੈ ਜੀ, ਇਹ ਵਾਲਾ ਪਰਪਲ ਸ਼ੇਡ ਹੋਊਗਾ, ਡਿਜ਼ਾਈਨਿੰਗ ਜਿਹੜੀ ਹੈਗੀ ਉਹ ਇਹਦੀ ਸੇਮ ਹੀ ਹੋਊਗੀ। ਠੀਕ ਆ, ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿਹੜਾ ਇਹ ਕੱਪੜਾ ਹੋਊਗਾ ਜੀ ਇਹ ਚਾਕਲੇਟ ਫੈਬਰਿਕ ਆ, ਇਹ ਨਵਾਂ ਆਇਆ ਹੁਣ ਫੈਬਰਿਕ, ਬਹੁਤ ਸੋਹਣਾ ਫੈਬਰਿਕ ਆ। ਇਹਦੇ ਉੱਪਰ ਤੁਹਾਨੂੰ ਲਾਈਨਿੰਗ ਜਿਹੜੀ ਹੈਗੀ ਆ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਬਿਲਕੁਲ ਵੀ। ਇਹ ਇਦਾਂ ਹੀ ਸੂਟ ਜਿਹੜਾ ਹੈਗਾ ਬਹੁਤ ਹੀ ਬਣਿਆ ਹੋਇਆ ਸੋਹਣਾ ਲੱਗਦਾ। ਤੇ ਵਾਈਟ ਕਲਰ ਦੇ ਸੂਟ ਵੈਸੇ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। ਜੇ ਤੁਸੀਂ ਇਹ ਸੂਟ ਬਾਈ ਕਰਨਾ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਤੇ ਆਪਣਾ ਸੂਟ ਜਿਹੜਾ ਹੈਗਾ ਉਹ ਬੁੱਕ ਕਰ ਸਕਦੇ ਹੋ। ਠੀਕ ਹੈ, ਤੇ ਚਲੋ ਆਪਾਂ ਅੱਜ ਦੀ ਵੀਡੀਓ ਵਿੱਚ ਇਹੀ ਸੂਟ ਸੀਗੇ ਤੇ ਨੈਕਸਟ ਵੀਡੀਓ ਦੇ ਵਿੱਚ ਜਿਹੜੇ ਦੇਖੋ ਆਪਾਂ ਸੂਟ ਹੋਰ ਲੈ ਕੇ ਆਏ ਆ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਹੈ, ਤੇ ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ ਸੂਟ ਸੀਗੇ ਸੀ, ਅਗਲਾ ਆਪਾਂ ਨਿਊ ਵੀਡੀਓ ਦੇ ਵਿੱਚ ਨਿਊ ਸੂਟ ਲੈ ਕੇ ਆਵਾਂਗੇ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।